ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ, ਸਾਰੇ ਭਰਾਵਾਂ ਨੂੰ ਜੀ। ਇਹ ਦੇਖੋ ਜੀ, ਆਪਾਂ ਪੌਂਚੇ ਤੇ ਤੁਹਾਨੂੰ ਇਹ ਡਿਜ਼ਾਈਨ ਬਣਾ ਕੇ ਦਿਖਾਉਂਦੇ ਹਾਂ ਵੀ ਆਪਾਂ ਕਿਸ ਤਰ੍ਹਾਂ ਬਣਾਇਆ। 3 ਇੰਚ ਆਪਾਂ ਪੌਂਚੇ ਦੀ ਚੌੜਾਈ ਲਈ ਹੈ ਜੀ, ਲੰਬਾਈ ਆਪਾਂ 7.25 ਇੰਚ ਲਈ ਹੈ ਜੀ। ਠੀਕ ਹੈ ਜੀ। ਇੱਥੋਂ ਦੇਖੋ ਜਿਹੜੀ ਆਪਾਂ ਗੁਲਾਈ ਪਾਈ, ਆਪਾਂ 1 ਇੰਚ ਛੱਡ ਕੇ ਆਪਾਂ ਬਾਕੀ ਸਾਰੇ ਦੀ ਗੁਲਾਈ ਦਿੱਤੀ ਆ। ਤੇ ਹੁਣ ਆਪਾਂ ਦੇਖੋ ਇਹਨੂੰ ਕੱਪੜੇ ਦੇ ਉੱਪਰ ਲਗਾਉਣਾ, ਜਿਸ ਤਰ੍ਹਾਂ ਕਿ ਆਪਾਂ ਗਲਾ ਅਟੈਚ ਕਰਦੇ ਹਾਂ, ਤੁਸੀਂ ਉਸ ਤਰ੍ਹਾਂ ਇਹ ਲਗਾ ਲੈਣਾ। ਇਹ ਦੇਖੋ ਜੀ, ਹੁਣ ਤੁਸੀਂ ਇਹਦੇ ਵਿੱਚ ਇੱਥੇ ਟੱਕ ਲਗਾ ਕੇ ਇਹਨੂੰ ਗਲੂ ਦੇ ਨਾਲ ਇਸ ਤਰ੍ਹਾਂ ਕਰਕੇ ਫੋਲਡ ਕਰ ਲੈਣਾ ਕੱਪੜੇ ਨੂੰ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਗਲੇ ਦਿਖਾਉਂਦੀ ਹਾਂ ਵੀ ਗਲੇ ਫੋਲਡ ਕਰਦੀ ਹਾਂ। ਠੀਕ ਹੈ ਜੀ। ਹੁਣ ਇਹਦਾ ਤੁਸੀਂ ਸੈਂਟਰ ਕਰ ਲੈਣਾ। ਸੈਂਟਰ ਕਰਨ ਤੋਂ ਬਾਅਦ ਦੇਖੋ ਇਹ ਆਪਾਂ ਇਸ ਤਰ੍ਹਾਂ ਰੈਡੀ ਕਰਾਂਗੇ ਇਹਨੂੰ। ਹੁਣ ਦੇਖੋ ਇਹਦੇ ਤੇ ਵੀ ਟੱਕ ਲਗਾ ਲੈਣਾ ਪੌਂਚੇ ਤੇ ਸੈਂਟਰ ਦੇ ਵਿੱਚ ਸਲਵਾਰ ਦੇ। ਇਹ ਦੇਖੋ ਜੀ, ਆਪਾਂ ਉਲਟੀ ਸਾਈਡ ਤੇ ਰੱਖਣਾ ਇਹਨੂੰ ਇਸ ਤਰ੍ਹਾਂ। ਅੱਧਾ ਅੱਧਾ ਇੰਚ ਦੇਖੋ ਜਿਹੜਾ ਆਪਾਂ ਕੱਪੜਾ ਆਪਾਂ ਬਾਹਰ ਛੱਡਿਆ ਹੋਇਆ, ਬਿਲਕੁਲ ਇਹਦੇ ਨਾਲ ਨਾਲ ਬੁਕਰਮ ਦੇ ਵਿੱਚ ਜੜ ਦੇ ਵਿੱਚ ਸੀਨ ਲਗਾਉਣੀ ਆ। ਸੀਨ ਲਗਾ ਕੇ ਤੁਸੀਂ ਫਿਰ ਉੱਪਰਲੀ ਸਾਈਡ ਤੇ ਇਸ ਤਰ੍ਹਾਂ ਲਗਾਉਣੀ ਆ, ਬਿਲਕੁਲ ਕੋਨੇ ਦੇ ਉੱਪਰ ਸੀਨ ਲਗਾਉਣੀ ਆ। ਇਹ ਦੇਖੋ ਜੀ, ਇਹਦੇ ਵਿੱਚ ਕੋਈ ਵੀ ਵਲ ਨਹੀਂ ਤੁਹਾਡਾ ਹੋਣਾ ਚਾਹੀਦਾ। ਇਸ ਤਰ੍ਹਾਂ ਕਰਕੇ ਤੁਸੀਂ ਸ਼ੇਪ ਦੇ ਦੇਣੀ ਆ। ਇਹ ਦੇਖੋ, ਤੁਸੀਂ ਸਿੱਧੀ ਲੈਸ ਲਗਾਉਣੀ ਆ। ਹੁਣ ਤੁਸੀਂ ਲੈਸ ਨੂੰ ਕਟਿੰਗ ਕਰ ਲੈਣਾ, ਕਿਉਂਕਿ ਸ਼ੇਪ ਵਧੀਆ ਆਉਂਦੀ ਹੈ ਜਦੋਂ ਕਿ ਆਪਾਂ ਕਟਿੰਗ ਕਰਕੇ ਲਗਾਉਂਦੇ ਆ। ਇਹ ਦੇਖੋ ਜੀ, ਹੁਣ ਫੇਰ ਆਪਾਂ ਨੇ ਇਹ ਲੈਸ ਰੱਖ ਲੈਣੀ ਆ। ਇਹ ਦੇਖੋ ਜਿਹੜਾ ਹੁਣ ਆਪਣਾ ਦੇਖੋ ਸਾਈਡਾਂ ਤੇ ਇਹ ਕੱਪੜਾ ਹੈਗਾ, ਇਹਨੂੰ ਤੁਸੀਂ ਹੁਣ ਕਟਿੰਗ ਕਰ ਦੇਣਾ। ਇਹ ਦੇਖੋ ਜਿਸ ਤਰ੍ਹਾਂ ਕਿ ਸ਼ੇਪ ਦਿੱਤੀ ਹੋਈ ਆਪਾਂ ਉਸ ਤਰ੍ਹਾਂ ਉਹ ਕਰਨਾ ਹਲ ਥੋੜੀ। ਹੁਣ ਦੇਖੋ ਜਿਸ ਤਰ੍ਹਾਂ ਇਹਦੀ ਸ਼ੇਪ ਜਾ ਰਹੀ ਹੈ, ਆਪਾਂ ਉਦਾਂ ਹੀ ਇਹਦੇ ਤੇ ਸੀਨਾਂ ਲਗਾਉਣੀਆਂ ਨੇ। ਆਪਾਂ ਇਹਦੇ ਵਿੱਚ ਕੋਈ ਵੀ ਸਕਰੋਲ ਨਹੀਂ ਲਗਾਵਾਂਗੇ। ਇਸ ਤਰ੍ਹਾਂ ਕਰਕੇ ਜਿਸ ਤਰ੍ਹਾਂ ਕਿ ਇਹ ਪੌਂਚਾ ਬਣ ਰਿਹਾ, ਲੈਸ ਲਗਾਈ ਆਪਾਂ ਉਸ ਤਰ੍ਹਾਂ ਹੀ ਇਹਦੇ ਵਿੱਚ ਸੀਨਾਂ ਲਗਾਵਾਂਗੇ, ਅੱਧਾ ਅੱਧਾ ਇੰਚ ਛੱਡ ਕੇ, ਗੈਪ ਅੱਧਾ ਅੱਧਾ ਇੰਚ ਦਾ ਛੱਡਾਂਗੇ ਆਪਾਂ ਇਸ ਤਰ੍ਹਾਂ। ਇਹ ਦੇਖੋ ਜੀ, ਆਪਣੇ ਇਸ ਤਰ੍ਹਾਂ ਪੌਂਚਾ ਬਣ ਕੇ ਰੈਡੀ ਹੋ ਗਿਆ। ਜਿਹੜੀ ਇਹ ਸੀਨ ਮਾਰਨੀ ਆ, ਦੇਖੋ ਤੁਸੀਂ ਇਸ ਤਰ੍ਹਾਂ ਸ਼ੇਪ ਦੇ ਵਿੱਚ ਸੀਨ ਦੇਣੀ। ਕਈ ਭੈਣਾਂ ਸਿੱਧੀ ਸੀਨ ਮਾਰਦੀਆਂ ਨੇ, ਸਿੱਧੀ ਨਹੀਂ ਮਾਰਨੀ, ਤੁਸੀਂ ਇਸ ਤਰ੍ਹਾਂ ਸ਼ੇਪ ਦੇ ਵਿੱਚ ਦੇਣੀ ਆ। ਇਹ ਦੇਖੋ ਜੀ, ਇਹ ਵਾਲੀ ਸੀਨ ਤੁਸੀਂ ਡਬਲ ਕਰ ਦੇਣੀ ਆ। ਇਹ ਦੇਖੋ ਜੀ, ਆਪਣਾ ਪੌਂਚਾ ਇਸ ਤਰ੍ਹਾਂ ਦਾ ਬਣ ਕੇ ਰੈਡੀ ਹੋਇਆ। ਲਾਈਕ, ਕਮੈਂਟ, ਸ਼ੇਅਰ ਜ਼ਰੂਰ।